ਲੈ ਬਈ, ਆਪਾਂ ਆ ਗਏ ਇੱਥੇ super seeder ਨਾਲ ਆਪਾਂ ਕਣਕ ਬੀਜੀ। ਦੇਖ, ਇੱਥੇ ਹੀ ਵੀਡੀਓ ਬਣੀ ਹੋਈ ਆ ਸੈਲਰਾਂ ਕੋਲ, ਉਹ ਜਿਹੜੀ ਤੁਸੀਂ ਬਹੁਤ ਦੇਖੀ ਆਹ ਪ੍ਰਵੀਨ ਭਾਰਟ ਵਾਲੇ ਗਾਣੇ ਵਾਲੀ। ਤੇ ਆਪਣੇ ਵਾਲੀ ਕਣਕ ਦੇਖੋ ਬਾਈ, ਮੈਂ ਤਾਂ ਆਪ ਆ ਕੇ ਹੈਰਾਨ ਰਹਿ ਗਿਆ ਵੀ ਕੋਈ ਖੁੱਡ ਵੀ ਐ ਨਹੀਂ ਵੀ ਜਿਹੜਾ ਜੰਮਿਆ ਨਾ ਹੋਵੇ ਬਾਈ। ਤੇ ਇਹ ਥੋੜੀ ਜਿਹੀ ਪਛੇਤੀ ਬੀਜੀ ਤੀ, ਉਹ ਦੇਖੋ ਪਰਾਂ ਹਰਾ ਦਿਖਦਾ ਹੋਣਾ ਤੁਹਾਨੂੰ, ਉਹ ਪਹਿਲਾਂ ਬੀਜ ਗਏ ਤੀ, ਇਹ ਥੋੜੇ ਗਿੱਲੇ ਖੇਤ ਤੀ। ਤੇ ਉਹ ਦੇਖੋ ਉਧਰ ਵੀ ਆ ਤੁਹਾਨੂੰ ਕੈਮਰੇ 'ਚ ਘੱਟ ਦਿਖਦੀ ਹੋਣੀ, ਪਰ ਜੰਮਿਆ ਹਰੇਕ ਖੁੱਡ ਹੋਇਆ, ਆਹ ਦੇਖੋ। ਤੇ ਮੈਂ super seeder ਨੂੰ ਸਗੋਂ ਕਿਹਾ ਕਰਦਾ ਸੀ ਵੀ ਸਹੀ ਨਹੀਂ, ਤੇ ਇਹ ਤਾਂ ਐਨ ਪੂਰਾ ਦਾਣਾ ਦਾਣਾ ਜੰਮਿਆ ਹੋਇਆ ਔਰ ਗਿੱਲ ਵਧੀਆ ਦੀ ਦਾਵਣ ਦੀ ਜ਼ਮੀਨ ਹੈ। ਤੇ ਆਪਾਂ ਡੂੰਘੀ ਵੀ ਪੂਰੀ ਬੀਜੀ ਹੋਈ ਆ, ਕੋਈ ਐ ਨਹੀਂ ਵੀ ਡੂੰਘੀ ਨਹੀਂ ਬੀਜੀ। ਤੇ ਇੱਥੇ ਲਵੇ ਲਵੇ ਗਿੱਲਾ ਤੀ ਸੈਲਰ ਦੇ, ਤੇ ਡਰਿੱਲ ਨਾਲ ਗੇੜੇ ਲਾ ਰਹੇ ਆ ਹੁਣ ਉਰੇ। ਆਹ ਲਵੇ ਲਵੇ ਕੰਧ ਆ, ਗਿੱਲਾ ਹੁੰਦਾ, ਇੱਥੇ ਦੋ ਗੇੜੇ ਡਰਿੱਲ ਨਾਲ ਲਾਵਾਂਗੇ ਜੀ। ਪਰਾਲੀ ਨਹੀਂ ਬੰਦੇ ਨੇ ਚੱਕੀ, ਜੇ ਪਰਾਲੀ ਬਾਹਰ ਕੱਢ ਕੇ ਕੇਰਾਂ ਢੇਰੀਆਂ ਲਾ ਦਿੰਦਾ, ਬਾਅਦ ਚ ਅੱਗ ਲੱਗ ਜਾਂਦੀ। ਆਹ ਦੇਖੋ ਬਾਈ, ਕਣਕ ਆਪਣੇ ਵਾਲੇ ਦੀ ਜੰਮੀ ਹੋਈ super seeder ਦੀ, ਸਿਰਾ ਗੱਲਬਾਤ ਹੈ, ਕੋਈ ਖੁੱਡ ਨਹੀਂ ਵਿਹਲਾ ਬਾਈ ਜੀ। ਹਲੇ ਤਾਂ ਥੋੜੇ ਦਿਨ ਹੋਏ ਨੇ ਇਹਨੂੰ, ਬਾਕੀ ਕਣਕ ਬਹੁਤ ਵਧੀਆ ਜੰਮੀ ਹੈ।